ਕੁਝ ਚੀਜ਼ਾਂ ਸਟ੍ਰੈਸ ਵਾਲੇ ਮਰੀਜ਼ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ।
ਜਿਵੇਂ ਕਿ?
ਓਵਰ ਥਿੰਕਿੰਗ, ਅਗਰ ਕੋਈ ਗੱਲ ਦਿਮਾਗ ਵਿੱਚ ਬਾਰ-ਬਾਰ ਆ ਰਹੀ ਹੈ, ਉਹਨੂੰ ਸੋਚਣਾ ਬੰਦ ਕਰ ਦਿਓ।
ਉਹ ਤਾਂ ਉਹਦੇ ਵੱਸ ਦੀ ਗੱਲ ਨਹੀਂ ਹੈ।
ਉਹਦੀ ਵੱਸ ਦੀ ਗੱਲ ਹੈ। ਜਿਵੇਂ ਕਿਸੇ ਨੂੰ ਹਿਚਕੀ ਆ ਰਹੀ ਹੁੰਦੀ ਹੈ, ਅਸੀਂ ਕੀ ਕਹਿੰਦੇ ਆ, ਉਹਨੂੰ ਹੋਰ ਪਾਸੇ ਧਿਆਨ ਕਰ ਦਿੰਦੇ ਹਾਂ, ਉਹ ਹਿਚਕੀ ਬੰਦ ਹੋ ਜਾਂਦੀ। ਐਵੇਂ ਹੀ ਦਿਮਾਗ ਇੱਕਦਮ ਚੇਂਜ ਹੋ ਜਾਂਦਾ।
ਦੱਸ ਰਹੇ ਸੀ ਵੀ ਪਹਿਲੇ ਦਿਨ ਹੀ ਤੁਹਾਨੂੰ ਫਰਕ ਪੈ ਗਿਆ।
ਡਾਕਟਰ ਸਾਹਿਬ ਨੇ 3 ਦਿਨ ਚ, ਅੱਜ ਪੰਜਵਾਂ ਦਿਨ ਹੈ ਮੈਨੂੰ, ਮਤਲਬ ਮੈਂ ਬਿਲਕੁਲ ਸਰ 101% ਮੈਂ ਕਹਿ ਸਕਦਾ ਵੀ ਮੈਂ ਪਰਮਾਤਮਾ ਦਾ ਬੜਾ ਸ਼ੁਕਰ ਕਰਦਾ ਵੀ ਸ਼ਾਇਦ ਮੇਰੇ ਜਿਹੜੇ ਕਰਮ ਥੇ ਉਹ ਇੱਥੇ ਪਹੁੰਚਾਇਆ, ਡਾਕਟਰ ਸਾਹਿਬ ਕੋਲ ਪਹੁੰਚਾਇਆ। ਔਰ ਡਾਕਟਰ ਸਾਹਿਬ ਵੀ ਸਾਡੀ ਨੇਚਰ ਦੇ ਨਿਕਲੇ। ਮੈਂ ਖੁਦ ਫੋਨ ਕੀਤਾ ਦੂਸਰੇ ਦਿਨ ਇਹਨਾਂ ਨੂੰ, ਮੈਂ ਕਿਹਾ ਡਾਕਟਰ ਸਾਹਿਬ ਮੈਂ ਠੀਕ ਹੈ ਜੀ, ਮੇਰੀ ਜਾਨ ਬਚ ਗਈ, ਅੱਜ ਮੈਂ ਖੁਸ਼ ਹੈ, ਗੱਲ ਕਰ ਰਿਹਾ, ਨਹੀਂ ਤਾਂ ਮੈਂ ਗੱਲ ਵੀ ਨਹੀਂ ਕਰ ਸਕਦਾ ਤਾ ਤੁਹਾਡੇ ਨਾਲ, ਮੈਂ ਇੱਥੋਂ ਚੱਲ ਜਾਣਾ ਤਾਂ ਚੁੱਪਚਾਪ ਉੱਠ ਕੇ।
ਹੁਣ ਤੁਹਾਡੀ ਫਿਰ ਲਾਈਫ ਹੈ ਜਿਹੜੀ ਉਹ 5D ਹੋ ਗਈ ਹੈ, coloured ਜੀ ਤੋਂ।
5D ਕਲਰ ਤੋਂ ਵੀ ਉੱਪਰ ਹੋ ਗਈ ਸਰ। ਦੇਖੋ ਜਿਹਦੀ ਜਾਨ ਹੀ, ਮਤਲਬ ਤੁਸੀਂ ਇਹ ਦੇਖੋ, ਤੁਸੀਂ ਦੁਨੀਆ ਤੋਂ ਕੱਟ ਜਾਂਦੇ ਇਸ ਚੀਜ਼ 'ਚ, ਤੁਹਾਨੂੰ ਚੰਗਾ ਕੁਝ ਨਹੀਂ ਲੱਗਦਾ।
ਸਹੀ ਗੱਲ।